ਕਿ ਛੋਟੇ ਛੋਟੇ ਬੱਚੇ ਇੱਕ ਜੰਗਲ ਵਿੱਚ ਖੇਡ ਰਹੇ ਆ। ਜੇ ਜੰਗਲ ਦੀ ਗੱਲ ਕਰੀਏ ਤਾਂ ਇਹ ਜੰਗਲ ਕਿੱਥੇ ਆ? ਸ਼ਹਿਰ ਦਾ ਜੰਗਲ ਹੈ। ਔਰ ਸ਼ਹਿਰ ਦੇ ਜੰਗਲ ਦੇ ਵਿੱਚ ਜੇ ਬੱਚਿਆਂ ਨੂੰ ਇਦਾਂ ਖੇਡਾਂ ਪੈ ਜੇ ਤਾਂ ਫਿਰ ਉਹ ਬੱਚੇ ਜਿਹੜੇ ਆ ਪਿੰਡਾਂ ਵਿੱਚੋਂ ਮਾਪਿਓ ਨੇ ਲਿਆ ਕੇ ਸ਼ਹਿਰ 'ਚ ਰਿਹਾਇਸ਼ਾਂ ਬਣਾਈਆਂ, ਪਿੰਡਾਂ ਵਿੱਚੋਂ ਲਿਆ ਕੇ ਸ਼ਹਿਰ ਦੇ ਵਿੱਚ ਅਲੀਸ਼ਾਨ ਘਰ ਬਣਾਏ ਆ। ਔਰ ਸੋਚਿਆ ਸੀ ਕਿ ਸ਼ਹਿਰਾਂ ਵਿੱਚ ਪਾਰਕਾਂ ਹੁੰਦੀਆਂ ਨੇ, ਸ਼ਹਿਰਾਂ ਵਿੱਚ ਬਹੁਤ ਪੱਕੀਆਂ ਗਲੀਆਂ ਹੁੰਦੀਆਂ ਨੇ। ਔਰ ਆਹ ਵੇਖ ਸਕਦੇ ਹੋ ਹੈਰਾਨ ਕਰਦੀਆਂ ਤਸਵੀਰਾਂ ਕਿ ਛੋਟੇ ਛੋਟੇ ਬੱਚੇ ਜਦੋਂ ਇਸ ਕੱਖ ਕਾਣ ਦੇ ਵਿੱਚ, ਇਸ ਜੰਗਲ ਦੇ ਵਿੱਚ ਖੇਡਦੇ ਆ ਤਾਂ ਕਿਤੇ ਨਾ ਕਿਤੇ ਮਨ ਡਰਦਾ, ਹਰ ਮਾਂ ਪਿਓ ਦਾ ਮਨ ਡਰਦਾ ਕਿ ਅਸੀਂ ਕਿੱਥੇ ਫਸ ਗਏ ਆ, ਅਸੀਂ ਸ਼ਹਿਰ ਵਿੱਚ ਨਹੀਂ ਆਏ, ਅਸੀਂ ਜੰਗਲ ਵਿੱਚ ਆ ਗਏ ਆ। ਔਰ ਗੱਲ ਕਰੀਏ ਤਾਂ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ ਤਾਂ ਪਰੇਸ਼ਾਨ ਕਿਹਦਾ ਮਾਂ ਪਿਓ ਨਹੀਂ ਹੋਵੇਗਾ? ਹਰ ਮਾਂ ਪਿਓ ਪਰੇਸ਼ਾਨੀ ਕੱਟਦਾ, ਹਰ ਮਾਂ ਪਿਓ ਵੇਖਦਾ ਵੀ ਕਿਤੇ ਨਾ ਕਿਤੇ ਜਾ ਕੇ ਕੋਈ ਮੁਸੀਬਤ ਕਦੇ ਨਾ ਕਦੇ ਖੜੀ ਹੋਵੇਗੀ। ਔਰ ਇਹ ਗਲੀਆਂ, ਇਹ ਜੋ ਗਲੀਆਂ ਜਾਂ ਇਹ ਰਸਤੇ ਜਾਂ ਇਹ ਪਾਰਕਾਂ, ਇਹ ਸਾਡੇ ਦੀਨਾਨਗਰ ਦੀਆਂ ਪਾਰਕਾਂ ਨੇ। ਇਹ ਪਾਰਕਾਂ ਵੇਖ ਸਕਦੇ ਹੋ ਕਿ ਕਿਸੇ ਦੇ ਪਲਾਟ ਨੇ। ਔਰ ਆਸ ਲਗਾਈ ਸੀ ਕਿ ਦੀਨਾਨਗਰ ਡਿਵੈਲਪ ਬੜਾ, ਦੀਨਾਨਗਰ ਚੰਡੀਗੜ੍ਹ ਬਣ ਜਾ ਰਿਹਾ। ਸਤਾਰਾਂ ਸਾਲਾਂ ਦੀਆਂ ਸਰਕਾਰਾਂ ਦੀ ਆਵਾਜ਼ ਜਿਹੜੀ ਸਟੇਜਾਂ ਤੋਂ ਸੁਣਦੇ ਰਹੇ ਆ ਕਿ ਦੀਨਾਨਗਰ ਅਸੀਂ ਬਹੁਤ ਡਿਵੈਲਪ ਕਰ ਰਹੇ ਆ, ਦੀਨਾਨਗਰ ਨੂੰ ਬੜੀ ਦੂਰ ਤੱਕ ਲੈ ਕੇ ਜਾਣਾ। ਔਰ ਜੇ ਗੱਲ ਕਰੀਏ ਤਾਂ ਡਿਵੈਲਪਮੈਂਟ ਵੇਖ ਸਕਦੇ ਹੋ ਤੁਸੀਂ ਕਿ ਆਹ ਡਿਵੈਲਪਮੈਂਟ ਹੈ, ਆਹ ਦੀਨਾਨਗਰ ਦੀ ਡਿਵੈਲਪਮੈਂਟ ਹੈ। ਔਰ ਇਹ ਗਲੀਆਂ ਟੁੱਟੀਆਂ, ਆਹ ਵੇਖ ਸਕਦੇ ਹੋ ਕਿ ਸੀਵਰੇਜ ਦੇ ਕਿੰਨੇ ਕਿੰਨੇ ਉੱਚੇ ਜਿਹੜੇ ਆ ਖੱਡੇ ਬਣੇ ਹੋਏ, ਔਰ ਕਿਸ ਤਰ੍ਹਾਂ ਲੋਕ ਇੱਥੇ ਲੰਘਦੇ ਆ, ਕਿਵੇਂ ਲੋਕਾਂ ਦਾ ਰਹਿਣ ਬਸੇਰਾ। ਔਰ ਲੋਕਾਂ ਨੇ ਘਰ ਤਾਂ ਬਹੁਤ ਵਧੀਆ ਬਣਾਏ ਆ, ਲੇਕਿਨ ਇੱਥੇ ਆ ਕੇ ਮੁਸੀਬਤ ਖੜੀ ਹੋ ਗਈ ਆ। ਔਰ ਪਿੰਡਾਂ ਦੇ ਵਿੱਚ ਜਾਈਏ ਤਾਂ ਅੱਜ ਪਿੰਡ ਚੰਗੇ ਨੇ, ਪਿੰਡਾਂ ਦੀਆਂ ਮੜੀਆਂ ਚੰਗੀਆਂ ਨੇ ਦੀਨਾਨਗਰ ਦੀਆਂ ਗਲੀਆਂ ਨਾਲੋਂ, ਦੀਨਾਨਗਰ ਦੇ ਰਸਤਿਆਂ ਨਾਲੋਂ। ਪਿੰਡਾਂ ਦੀਆਂ ਮੜੀਆਂ ਵੀ ਜਾ ਕੇ ਵੇਖੋ ਤਾਂ ਸਵਰਗ ਬਣੀਆਂ ਪਈਆਂ ਨੇ, ਔਰ ਉੱਥੇ ਬਾਹਰ ਲਿਖਿਆ ਵੀ ਹੁੰਦਾ ਸਵਰਗਪੁਰੀ। ਔਰ ਇੱਥੇ ਕਿਹੜੀ ਪਾਰਕ ਹੈ? ਕਦੋਂ ਮਿਲੇਗੀ ਇਹਨਾਂ ਬੱਚਿਆਂ ਨੂੰ ਪਾਰਕ? ਸਿਰਫ ਕਲੋਨੀਆਂ ਨੇ, ਨਾਂ ਦੀਆਂ ਨਾਂ ਦੀਆਂ ਕਲੋਨੀਆਂ ਨੇ। ਪੈਸੇ ਵੰਡੇ ਗਏ ਆ, ਪੈਸੇ ਖਾਦੇ ਗਏ ਆ, ਸਰਕਾਰਾਂ ਸੁੱਤੀਆਂ ਨੇ ਨੀਂਦ ਗੂੜੀ 'ਚ, ਔਰ ਸਰਕਾਰਾਂ ਨੂੰ ਕਿਤੇ ਧਿਆਨ ਨਹੀਂ ਆ ਰਿਹਾ ਕਿ ਅਸੀਂ ਦੀਨਾਨਗਰ ਦੇ ਲੋਕਾਂ ਦਾ ਕਿਵੇਂ ਹੱਲ ਕਰਨਾ, ਕਿਵੇਂ ਲੋਕਾਂ ਨੂੰ ਸੁਰੱਖਿਅਤ ਜ਼ਿੰਦਗੀ ਜਿਹੜੀ ਆ ਉਹ ਦੇਣੀ ਹੈ, ਕਿਵੇਂ ਲੋਕਾਂ ਦਾ ਬਚਾਅ ਕਰਨਾ ਕਿ ਇਹ ਬੱਚੇ ਜਿਹੜੇ ਆ, ਮੱਛਰ ਜਿਹੜੇ ਆ, ਇਸ ਵੇਲੇ ਤੁਸੀਂ ਮੱਛਰਾਂ ਦੀ ਗੱਲ ਕਰੀਏ ਤਾਂ ਇਹ ਬੱਚੇ ਜਿਵੇਂ ਸ਼ਾਮ ਦਾ ਵੇਲਾ ਇੱਥੇ ਖੇਡ ਰਹੇ ਆ ਤਾਂ ਬਹੁਤ ਸਾਰੇ ਮੱਛਰ ਵੀ ਇੱਥੇ ਇਕੱਠੇ ਹੋਏ ਹੋਣਗੇ, ਔਰ ਬਹੁਤ ਸਾਰਾ ਕੱਖ ਕਾਣ ਇਸ ਜੜੀ ਬੂਟੀ ਦੇ ਵਿੱਚ, ਜਿਵੇਂ ਕਿ ਸੱਪਾਂ ਦੀ ਗੱਲ ਕਰੀਏ। ਔਰ ਜੇ ਬਰਸਾਤ ਹੁੰਦੀ ਹੋਵੇਗੀ ਤਾਂ ਫਿਰ ਹਾਲਾਤ ਕੀ ਹੁੰਦੇ ਹੋਣਗੇ ਇਹਨਾਂ ਗਲੀਆਂ ਦੇ, ਇਹਨਾਂ ਰਾਹਾਂ ਦੇ? ਔਰ ਇੱਥੇ ਅੰਕਲ ਜੀ ਵੀ ਆਏ ਨੇ, ਅੰਕਲ ਜੀ ਨਾਲ ਗੱਲ ਕਰਦੇ ਆ ਕਿ ਦੋ ਲਫ਼ਜ਼ ਇਹਨਾਂ ਤੋਂ ਲੈਂਦੇ ਆ ਕਿ ਕਿੰਨਾ ਸਮਾਂ ਹੋ ਗਿਆ ਇੱਥੇ ਆਇਆਂ ਨੂੰ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਮਾ ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ।
ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਉਰੇ ਰਹਿੰਦੇ ਆ?
ਇਹ ਸਾਨੂੰ ਸਤਾਈ ਅਠਾਈ ਸਾਲ ਹੋ ਗਿਆ ਜੀ।
ਅਠਾਈ ਸਾਲ ਹੋ ਗਏ ਆ।
ਹਾਂ,
ਇਹ ਇਸੇ ਹੀ ਪਾਰਕਾਂ 'ਚ ਵੱਡੇ ਹੋਵੋਗੇ ਤੁਸੀਂ ਵੀ?
ਇਹ- ਇਹਨਾਂ 'ਚ ਵੱਡੇ ਹੋਏ ਆ ਜੀ।
ਇਹਨਾਂ 'ਚ ਹੀ ਵੱਡੇ ਹੋਏ ਹੋ।
ਹਾਂਜੀ ਹਾਂਜੀ।
ਤੇ ਦੀਨਾਨਗਰ ਦੀਆਂ ਸਰਕਾਰਾਂ ਨੇ ਜਿਹੜਾ ਚੰਡੀਗੜ੍ਹ ਬਣਾਇਆ ਸੀ ਵੇਖ ਲਿਆ?
ਹਾਂ, ਦੇਖ ਲਿਆ, ਬੜਾ ਵਧੀਆ ਬਣ ਗਿਆ।
ਬੜਾ ਵਧੀਆ ਚੰਡੀਗੜ੍ਹ ਬਣਿਆ।
ਹਾਂ ਆ ਜੀ, ਇਹ ਨਿਕਾਸੀ ਰੋਡ ਤਿੰਨ ਵਾਰੀ ਬਣਾਈ ਤੇ ਤਿੰਨ ਵਾਰੀ ਗਈ, ਕੋਈ ਕੇਅਰ ਨਹੀਂ ਕਰਦਾ ਇੱਥੇ।
ਕੋਈ ਧਿਆਨ ਨਹੀਂ ਨਾ ਦਿੰਦਾ।
ਕੋਈ ਨਹੀਂ।
ਦੱਸ ਦਈਏ ਕਿ ਦੀਨਾਨਗਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਇਹ ਨੇ, ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕਿਸੇ ਨੂੰ ਕੋਈ ਖਬਰ ਲਗਾਉਣ ਵਾਸਤੇ ਚੈਨਲ ਦੀ ਜਿਹੜੀ ਆ ਉਹ ਲਿੰਕ ਨਾ ਲੱਭੇ ਤਾਂ ਸਾਨੂੰ ਕਾਲ ਕਰਨ, ਅਸੀਂ ਪਹੁੰਚਾਂਗੇ ਉੱਥੇ, ਹਾਲਾਤ ਵਿਖਾਵਾਂਗੇ ਔਰ ਚੰਡੀਗੜ੍ਹ ਬਣਿਆ ਜਿਹੜਾ ਦੀਨਾਨਗਰ ਆ ਉਹਦੇ ਹਾਲਾਤ ਵੀ ਵਿਖਾਵਾਂਗੇ ਔਰ ਸਾਰੀ ਪੱਤਰਕਾਰੀ ਦੇ ਵਿੱਚ ਸਾਰੇ ਦ੍ਰਿਸ਼ ਵਿਖਾਵਾਂਗੇ ਕਿ ਆਹ ਜੋ ਆਹ ਜੋ ਬੱਚੇ ਆ, ਇਹ ਗੁਲਦਸਤੇ ਨੇ, ਫੁਲਵਾੜੀਆਂ ਨੇ ਘਰਾਂ ਦੀਆਂ, ਔਰ ਇਹ ਫੁਲਵਾੜੀਆਂ ਕਿੱਥੇ ਕੱਖ ਕੱਖਾਂ ਦੇ ਵਿੱਚ ਖੇਡ ਰਹੀਆਂ, ਜੰਗਲ ਦੇ ਵਿੱਚ ਖੇਡ ਰਹੀਆਂ। ਇਹ ਭਵਿੱਖ ਹੈ ਦੀਨਾਨਗਰ ਦਾ ਔਰ ਇਹ ਦੀਨਾਨਗਰ ਦੀਆਂ ਪਾਰਕਾਂ ਨੇ, ਇਹ ਦੀਨਾਨਗਰ ਦੀਆਂ ਗਲੀਆਂ ਨੇ। ਔਰ ਦਿਮਾਗ 'ਚ, ਮਾਈਂਡ 'ਚ ਨਾ ਲੈ ਜਾਣਾ ਕਿ ਵਾਕਈ ਪਾਰਕ ਹੈ, ਇਹ ਪਾਰਕ ਨਹੀਂ ਹੈ, ਇਹ ਲੋਕਾਂ ਦੇ ਪਲਾਟ ਨੇ, ਇਹ ਜੰਗਲ ਬਣੇ ਹੋਏ ਆ। ਔਰ ਇਹ ਹਾਲਾਤ ਤੁਸੀਂ ਵੇਖਦੇ ਹੋ ਤਾਂ ਗਾਂਹ ਵਾਸਤੇ ਵੋਟਾਂ ਆ ਗਈਆਂ ਨੇ, ਵੇਖੋ ਕਿਹੜੇ ਕਿਹੜੇ ਵਾਅਦੇ ਹੁੰਦੇ ਆ। ਮੈਂ ਤੇ ਚਾਹਾਂਗਾ ਕਿ ਵੋਟਾਂ ਵਾਲਿਆਂ ਦਾ ਟੈਂਟ ਜਿਹੜਾ ਇੱਕ ਰਾਤ ਵਾਸਤੇ ਇੱਥੇ ਲਵਾਓ, ਇਹਨਾਂ ਨੂੰ ਰਾਤ ਸੱਦੋ ਇੱਥੇ, ਤਾਂ ਫਿਰ ਇਹਨਾਂ ਨੂੰ ਕਹੋ ਕਿ ਤੁਹਾਡਾ ਵੋਟਾਂ ਦਾ ਵਾਅਦਾ ਕਰਦੇ ਆ, ਤੁਹਾਡੇ ਨਾਲ ਕਿਹਨੂੰ ਪਾਉਣੀਆਂ। ਔਰ ਇਸ ਵਾਰ ਤਾਂ ਦੀਨਾਨਗਰ ਦਾ ਭਵਿੱਖ ਜਿਹੜਾ ਕੁਝ ਹੋਰ ਹੀ ਹੋਵੇਗਾ। ਲੱਗਦਾ ਕਿ ਸਾਡੇ ਚੈਨਲ ਨਾਲ ਚੱਲੀਆਂ ਖਬਰਾਂ ਦਾ ਅਸਰ ਜ਼ਰੂਰ ਹੋਵੇਗਾ, ਲੋਕ ਜਾਗਰੂਕ ਹੋਣਗੇ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸ਼ੇਅਰ ਕਰਨਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ, ਕਿ ਹੁਣ ਆਸ ਲੱਗਦੀ ਹੈ ਕੁਝ ਬਣੇਗਾ?
ਸਭ ਅਸੀਂ ਹੈਂ ਸਰ, ਇੱਧਰ ਪੰਜ ਸੱਤ ਕਨਾਲ ਪੈਲੀ ਹੈ, ਵਕੀਲ ਸਾਹਿਬ ਨੇ ਯਾਦ ਕਰਾਈ ਸੀ ਵਿਕਦੀ ਵਿਕਦੀ, ਤੇ ਉੱਥੇ ਵੀ ਪਾਰਕ ਬਣ ਸਕਦਾ ਹੈ। ਉਹ ਬੁੱਢੇ ਆਦਮੀ ਵਾਸਤੇ ਸੈਰ ਸੂਰ ਕਰਨ ਦਾ ਵੀ ਚਾਂਸ ਹੈ, ਜਗ੍ਹਾ ਹੈ, ਪਰ ਗੌਰਮੈਂਟ ਬਣਾਏ ਤਾਂ।
ਇਹ ਸਰਕਾਰੀ ਜਗ੍ਹਾ ਉਹ।
ਸਰਕਾਰੀ, ਹਾਂਜੀ ਹਾਂਜੀ। ਇਹ ਵਕੀਲ ਨੇ ਖਾਲੀ ਕਰਾਈ ਸੀ ਉਹ ਪੰਜ ਛੇ ਕਨਾਲਾਂ ਪੈਲੀ, ਛੇ ਸੱਤ ਕਨਾਲਾਂ ਵਿਕੇ ਕਰਦੀ ਸੀ ਧੜੱਲੇ ਨਾਲ, ਤੇ ਉਹਨਾਂ ਵਕੀਲ ਨੇ ਵਿਚਾਰੇ ਨੇ ਆ ਜਿਹੜਾ ਤੇ ਉਹਨੇ ਕਰਾਈ ਖਾਲੀ।
ਚਲੋ ਅਸੀਂ ਤਾਂ ਨਹੀਂ ਜਾਣਦੇ, ਪਰ ਇਹਨਾਂ ਦੇ ਕਹਿਣ ਮੁਤਾਬਕ ਕਿ ਫਿਰ ਵੀ ਸਰਕਾਰ ਦੇ ਕੋਲ ਇੱਕ ਪੰਜ ਸੱਤ ਕਨਾਲਾਂ ਜਗ੍ਹਾ, ਉਹ ਵੀ ਪਾਰਕ ਬਣ ਜਾਏ ਤਾਂ ਬੱਚੇ ਉੱਥੇ ਵੀ ਖੇਡ ਸਕਦੇ ਆ। ਔਰ ਬੱਚੇ ਅੱਜ ਕੱਲ੍ਹ ਜ਼ਮਾਨਾ ਨਹੀਂ ਆ ਘਰਾਂ ਤੋਂ ਦੂਰ ਵੀ ਖੇਡਣ, ਤਾਂ ਹਰ ਘਰ ਦੀ ਗਲੀ ਸਾਫ਼ ਹੋਣੀ ਚਾਹੀਦੀ ਆ, ਹਰ ਘਰ ਦਾ ਰਸਤਾ ਸਾਫ਼ ਹੋਣਾ ਚਾਹੀਦਾ। ਔਰ ਆਹ ਜੋ ਖੱਡੇ ਆ, ਜੋ ਗਟਰਾਂ ਦੇ ਢੱਕਣ ਨੇ, ਇਹ ਵੀ ਕਿਤੇ ਸਭ ਕੋਈ ਪ੍ਰਬੰਧ ਹੋਣਾ ਚਾਹੀਦਾ, ਗਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।